Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਵੀਂ ਮੁਹਿੰਮ ਆਪ ਦੀ ਸਰਕਾਰ ਆਪ ਕੇ ਦੁਆਰ ਤਹਿਤ ਪਿੰਡ ਹੌਜ਼ ਖ਼ਾਸ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਲਗਭਗ ਦੋ ਸੌ ਤੋਂ ਵੱਧ ਲੋਕਾਂ ਦੁਆਰਾ ਲਾਭ ਉਠਾਇਆ ਗਿਆ। ਇਸ ਮੌਕੇ ਰੋਹੀਵਾਲਾ ਤੋਂ ਕੁਲਵਿੰਦਰ ਸਿੰਘ ਵਿਰਕ ਅਤੇ ਹੋਰ ਕਈ ਪਤਵੰਤੇ ਸੱਜਣ ਹਾਜ਼ਰ ਹੋਏ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਲੋਕਾਂ ਦੀਆਂ ਖੱਜਲ ਖੁਆਰੀਆਂ ਨੂੰ ਦੂਰ ਕਰਨ ਲਈ ਇਹ ਕੈਂਪ ਲਗਾਇਆ ਗਿਆ। ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸਨ, ਉਹਨਾਂ ਨੂੰ ਸੁਣ ਕੇ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਕੈਂਪ ਇਲਾਕੇ ਦੇ ਤਿੰਨ ਚਾਰ ਪਿੰਡਾਂ ਨੂੰ ਮਿਲਾ ਕੇ ਰੱਖਿਆ ਜਾਂਦਾ ਹੈ ਅਤੇ ਇਹ ਸਾਰੇ ਪੰਜਾਬ ਵਿੱਚ ਲਗਾਇਆ ਜਾਵੇਗਾ। ਪਿੰਡ ਦੇ ਨੰਬਰਦਾਰ ਵੱਲੋਂ ਇਸ ਕੈਂਪ ਲਈ ਸਰਕਾਰ ਦਾ ਧੰਨਵਾਦ ਕੀਤਾ ਗਿਆ ਅਤੇ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਲਗਭਗ ਚਾਰ ਪੰਜ ਪਿੰਡਾਂ ਦੇ ਲੋਕ ਇਸ ਕੈਂਪ ਤੋਂ ਲਾਭ ਉਠਾ ਚੁੱਕੇ ਹਨ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਹੌਜ ਖਾਸ ਪਹੁੰ- ਪਹੁੰਚੇ ਹੋ, ਪਹਿਲਾਂ ਤਾਂ ਆਪਦਾ ਨਾਮ ਦੱਸੋ।
ਅ, ਮੇਰਾ ਨਾਮ ਜੀ ਕੁਲਵਿੰਦਰ ਸਿੰਘ ਵਿਰਕ, ਪਿੰਡ ਚੱਕ ਰੋਹੀਵਾਲਾ ਜੀ।
ਜੀ, ਅ, ਪ੍ਰੋਗਰਾਮ ਕੀ ਸੀ, ਇਸ ਬਾਰੇ ਜਾਣਕਾਰੀ ਦਿਓ।
ਇਹ ਜੋ ਕੈਂਪ ਲੱਗ ਰਹੇ ਜੀ, ਆਪ ਦੀ ਸਰਕਾਰ ਆਪ ਦੇ ਦਰਬਾਰ, ਇਹਦੇ ਵਿੱਚ ਅ, ਲੋਕਾਂ ਦੇ ਜੋ ਕੰਮ ਰੁਕੇ ਹੋਏ ਸੀ, ਉਹ ਕੰਮ ਔਨ the spot ਹੋ ਰਹੇ ਨੇ ਜੀ।
ਜੇ ਗੱਲ ਕਰੀਏ ਅੱਜ ਦੇ ਕੈਂਪ ਦੀ ਤਾਂ ਕਿੰਨੀ ਤਾਦਾਦ ਦੇ ਵਿੱਚ ਜਿਹੜੇ ਲੋਕਾਂ ਦੇ ਕੰਮ ਹੋਏ ਨੇ?
ਅ, ਕਾਫੀ ਤਾਦਾਦ ਦੇ ਵਿੱਚ ਲੋਕਾਂ ਦੇ ਕੰਮ ਹੋਏ ਤੇ ਲੋਕ ਕਾਫੀ ਖੁਸ਼ ਸੀ ਇਸ ਕੈਂਪਾਂ ਤੋਂ।
ਕੁਝ ਨਾਰਾਜ਼ਗੀਆਂ ਵੀ ਨੇ, ਪਾਰਟੀ ਵੱਲੋਂ ਅ, ਕਹਿ ਰਹੇ ਸੀ ਕਿ ਜਿਹੜੇ ਕੰਮ ਹੋਣੇ ਚਾਹੀਦੇ ਸੀ ਉਹ ਅਧੂਰੇ ਰਹਿ ਗਏ, ਕੀ ਕਹਿਣਾ ਚਾਹੋਗੇ?
ਸਰਕਾਰ ਦੀ ਕੋਸ਼ਿਸ਼ ਹੈ ਜੀ ਹਰ ਇੱਕ ਕੰਮ ਪੂਰਾ ਕਰਨ ਦੀ। ਚਲੋ ਕੋਈ ਵਿੱਚ ਕੰਮ ਹੁੰਦੇ ਨੇ, ਨਹੀਂ ਵੀ ਹੁੰਦੇ ਜੀ। ਇਸ ਕਰਕੇ ਸਰਕਾਰ ਕੋਸ਼ਿਸ਼ ਕਰ ਰਹੀ ਹੈ ਆਪਣੇ ਪੂਰੇ ਕੰਮ ਕਰਨ ਦੀ।
ਜੀ, ਅ, ਕੀ ਲੱਗਦਾ ਹੈ ਕਿ ਇਹ ਜਿਹੜੇ ਕੈਂਪ ਰੱਖੇ ਗਏ ਨੇ ਆਉਣ ਵਾਲੇ ਇਲੈਕਸ਼ਨ ਵੱਲ ਨਿਸ਼ਾਨਾ ਦੇ ਰਹੇ ਨੇ ਜਾਂ ਕੋਈ ਖਾਸ ਮਕਸਦ ਹੈ?
ਇਹ ਤਾਂ ਮੇਨ ਮੁੱਦਾ ਹੈ ਜੀ, ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇ ਜੀ ਜਿੰਨੀਆਂ ਹੋ ਸਕੇ, ਵੱਧ ਤੋਂ ਵੱਧ ਲੋਕ ਖੱਜਲ ਖਰਾਬ ਨਾ ਹੋਣ, ਜਿਹਦੇ ਕਰਕੇ ਸਰਕਾਰ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਦੇਖ ਰਹੀ ਜੀ।
ਜੀ, ਅ, ਇਸ ਮੌਕੇ ਕੋਈ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸਾਰੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਜੇ ਉਹ ਕੈਂਪ ਲੱਗ ਰਹੇ ਨੇ ਪਿੰਡ-ਪਿੰਡ, ਉੱਥੇ ਪਹੁੰਚੋ ਤੇ ਪਹੁੰਚ ਕੇ ਉਸ ਕੈਂਪ ਦਾ ਪੂਰਾ ਫਾਇਦਾ ਚੁੱਕੋ ਜੀ।
ਜੀ, ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਅ, ਪ੍ਰੋਗਰਾਮ ਰੱਖਿਆ ਗਿਆ ਆਪ ਕੀ ਸਰਕਾਰ ਆਪਕੇ ਦੁਆਰ, ਕੀ ਕਹਿਣਾ ਚਾਹੋਗੇ?
ਆਪ ਕੀ ਸਰਕਾਰ ਆਪਕੀ ਆਪਕੇ ਦੁਆਰ ਦੇ ਲੜੀ ਦੇ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਸਾਡੇ ਮਾਨਯੋਗ ਐਮਐਲਏ ਜਗਦੀਪ ਜਗਦੀਪ ਕੰਬੋਜ ਗੋਲਡੀ ਜੀ, ਜਿਨ੍ਹਾਂ ਦੇ ਹੁ- ਹੁਕਮ ਹੁਕਮ ਦੇ ਮੁਤਾਬਕ ਇਹ ਪ੍ਰੋਗਰਾਮ ਉਲੀਕੇ ਗਏ ਆ।
ਦੁਆਰ।
ਅੱਜ ਸਾਰੇ ਹੀ ਅ, ਆਪਣੇ ਬਲਾਕ ਦੇ ਵਿੱਚ ਜਿਹੜਾ ਹੈਗਾ ਪ੍ਰੋਗਰਾਮ ਕਰਵਾਇਆ ਜਾਏ, ਜਿਹਦੇ ਜਿਸ ਲੜੀ ਦੇ ਤਹਿਤ ਅੱਜ ਸਾਡੇ ਪਿੰਡ ਹੌਜ਼ ਖਾਸ ਦੇ ਵਿੱਚ ਵੀ ਇਹ ਅ, ਕਰਵਾਇਆ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਹਰ ਮਹਿਕਮੇ ਦੇ ਨਾਲ ਸੰਬੰਧਿਤ ਲੋਕ ਜਿਹੜੇ ਹੈ- ਅ, ਹੈਗੇ ਅਫਸਰ ਸਾਹਿਬਾਨ ਪਹੁੰਚੇ ਸੀਗੇ, ਜਿਨ੍ਹਾਂ ਦੇ ਵਿੱਚ ਲਾਹਾ ਲੈਣ ਵਾਸਤੇ ਜਿਹੜੀ ਹੈਗੀ ਪਬਲਿਕ, ਆਮ ਪਬਲਿਕ, ਆਸ-ਪਾਸ ਦੇ ਪਿੰਡਾਂ ਨੇ ਵੀ ਉਹਦਾ ਕਾਫੀ ਲਾਹਾ ਲਿਆ, ਜਿਹਦਾ ਜਿਹੜਾ ਸਹਿਯੋਗ ਬਹੁਤ ਮਿਲਿਆ। ਇਹ ਜਿਹੜਾ ਪ੍ਰੋਗਰਾਮ ਹੈ ਬਹੁਤ ਵਧੀਆ ਉਲੀਕਿਆ ਸਰਕਾਰ ਨੇ। ਅਸੀਂ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਦਾ, ਗੋਲਡੀ ਕੰਬੋਜ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਹੌਜ਼ ਖਾਸ ਦੇ ਵਿੱਚ ਵੀ ਇਹ ਪ੍ਰੋਗਰਾਮ ਬਣਾਇਆ ਸੀ ਤੇ ਅੱਜ ਅਸੀਂ ਇਹਨੂੰ ਵਧੀਆ ਢੰਗ ਦੇ ਨਾਲ
ਅ, ਜੇ ਗੱਲ ਕਰੀਏ ਇਹ ਪ੍ਰੋਗਰਾਮਾਂ ਦੀ ਲੜੀ ਦੇ ਵਿੱਚ ਪਿੰਡ ਹੌਜ਼ ਖਾਸ ਦਾ ਪਹਿਲਾ ਨਾਮ ਨਹੀਂ ਸੀ, ਇਹ ਅਚਾਨਕ ਪ੍ਰੋਗਰਾਮ ਬਣਿਆ ਹੈ ਜਾਂ ਬ- ਮੰਨ ਲਓ ਕੋਈ ਤੁਹਾਨੂੰ ਸਪੈਸ਼ਲ ਇਨਵੀਟੇਸ਼ਨ ਆਇਆ ਸੀ?
ਨਹੀਂ ਜੀ, ਜਦੋਂ ਜਦੋਂ ਪ੍ਰੋਗਰਾਮ ਰੱਖਿਆ ਗਿਆ ਸੀ ਉਸ ਟਾਈਮ ਇਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਤਹਿਤ ਲੋਕਾਂ ਨੂੰ ਪਹਿਲਾਂ ਜਾਣੂ ਵੀ ਕਰਾਇਆ ਗਿਆ ਸੀ, ਜਿਹਦੇ ਤਹਿਤ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕਰਾਈ ਗਈ ਸੀ ਦੋ ਤਿੰਨ ਦਿਨ ਪਹਿਲਾਂ ਪ੍ਰੋਗਰਾਮ ਹੋਣ ਤੋਂ।
ਜੀ। ਜੀ, ਅ, ਜੇ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈ ਕਿ ਬੜੀ ਦੂਰੋਂ ਦੂਰੋਂ ਲੋਕ ਇਸ ਕੈਂਪ ਦਾ ਹਿੱਸਾ ਰਹੇ ਨੇ, ਤਾਂ ਕੀ ਲੱਗਦਾ ਕਿੰਨੇ ਲੋਕ ਇਸ ਅ, ਜਿਹੜੇ ਕੈਂਪ ਦਾ ਹਿੱਸਾ ਬਣ ਕੇ ਲਾਭ ਉਠਾ ਚੁੱਕੇ ਨੇ?
ਤਕਰੀਬਨ ਕਾਫੀ ਪਿੰਡਾਂ ਤੋਂ ਹੈ ਜੀ, ਕਾਫੀ ਮਤਲਬ ਹੱਦ ਤੋਂ ਜ਼ਿਆਦਾ ਜਿਹੜੇ ਲੋਕ ਸੀ ਆਪਣਾ ਫਾਇਦਾ ਜਿਹੜਾ ਉਹਨਾਂ ਨੇ ਲਿਆ।
ਜੀ, ਅ, ਕੀ ਸੰਦੇਸ਼ ਦੇਣਾ ਚਾਹੋਗੇ ਇਸ ਬਾਰੇ?
ਸੰਦੇਸ਼ ਇਹੀ ਦੇਣਾ ਜੀ, ਅਸੀਂ ਧੰਨਵਾਦੀ ਹਾਂ ਸਰਕਾਰ ਦੇ, ਸਾਡੇ ਖਾਸ ਤੌਰ ਤੇ ਸਾਡੇ ਮਾਨਯੋਗ ਐਮਐਲਏ ਜਗਦੀਪ ਗੋਲ ਗੋਲਡੀ ਗੋਲਡੀ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਨੂੰ ਬਣਾਇਆ ਤੇ ਅਸੀਂ ਸਾਰੇ ਪੰਚਾਇਤ ਨੇ, ਸਾਰੇ ਨਗਰ ਨਿਵਾਸੀਆਂ ਨੇ ਔਰ ਜਿੰਨੇ ਵੀ ਸਮਾਜ ਸੇਵੀ ਸੰਸਥਾ ਦੇ ਸਾਡੇ ਮੈਂਬਰ ਸੀਗੇ, ਸਾਡੇ ਜਸਕਰਨ ਸਿੰਘ ਸੀ ਬ- ਸੀਗੇ, ਹਰਮੰਦਰ ਸਿੰਘ ਸੀ, ਈਸ਼ਵਰ ਸਿੰਘ ਸੀ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ, ਜਿਹਦੇ ਵਿੱਚ ਐਮਐਲਏ ਸਾਹਿਬ ਵੱਲੋਂ ਜਿਹੜੇ ਸੀ ਸਾਡੇ ਵਿੱਚ ਵਿਰਕ ਕੰਬੋਜ ਜੀ ਰੋਹੀਵਾਲਾ ਤੋਂ ਸਾਡੇ ਦਰਮਿਆਨ ਪਹੁੰਚੇ ਸੀ, ਜਿਨ੍ਹਾਂ ਨੇ ਸਾਡਾ ਜਿਹੜਾ ਹੈਗਾ ਪੂਰਨ ਸਹਿਯੋਗ ਵੀ ਦਿੱਤਾ ਔਰ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਇਸ ਪ੍ਰੋਗਰਾਮ ਜਿਹੜਾ ਅੱਜ ਪਿੰਡ ਹੌਜ਼ ਖਾਸ ਦੇ ਵਿੱਚ ਨੇਪਰੇ ਚਾੜ੍ਹ ਸਕੇ।
ਜੀ, ਠੀਕ ਹੈ। ਹਾਂਜੀ ਸਰ, ਨਾਮ ਤੁਹਾਡਾ?
ਜਸਕਰਨ ਸਿੰਘ। ਧੰਨਵਾਦ ਤੁਹਾਡੇ ਚੈਨਲ ਦਾ ਜੀ।
ਅੱਜ ਦੇ ਅ, ਜਿਹੜੇ ਪ੍ਰੋਗਰਾਮ ਪ੍ਰੋਗਰਾਮ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਜਾਣਕਾਰੀ ਬਸ ਇਹੀ ਹੈ ਜੀ, ਧੰਨਵਾਦ ਪੰਜਾਬ ਸਰਕਾਰ ਦੇ, ਬਹੁਤ ਵਧੀਆ ਲੋਕਾਂ ਨੇ ਸਹਿਯੋਗ ਦਿੱਤਾ, ਲੋਕਾਂ ਦੇ ਕੰਮ ਹੋਏ ਇੱਥੇ।
ਜੇ ਗੱਲ ਕਰੀਏ ਕੰਮ ਹੋਣ ਦੀ ਗੱਲ ਕੀਤੀ ਹੈ ਤੁਸੀਂ, ਕਿੰਨੇ ਪਿੰਡਾਂ ਤੋਂ ਲੋਕ ਜਿਹੜੇ ਇਸ ਕੈਂਪ ਦਾ ਹਿੱਸਾ ਬਣ ਕੇ ਲਾਭ ਉਠਾ ਚੁੱਕੇ ਨੇ?
ਬਹੁਤ ਪਿੰਡ ਸੀ ਨਾਲ ਨਾਲ ਨੇੜੇ ਨੇੜੇ ਜਿੰਨੇ ਵੀ ਲੱਗਦੇ ਸੀ, ਜਿਵੇਂ ਛਪੜੀ ਵਾਲਾ ਹੋ ਗਿਆ, ਚੱਕ ਪੱਕੀ ਹੋ ਗਿਆ, ਥੜੀਆਂ ਹੋ ਗਈ, ਕਾਫੀ ਪਿੰਡ ਆਏ ਸੀ, ਜੋੜ ਕੇ ਤਿੱਕਰ ਆਏ ਸੀ ਇੱਥੇ।
ਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਹੋਰ ਕੀ ਕਹਿਣਾ ਚਾਹੁੰਦਾ, ਬਾਕੀ ਇਹ ਉਹਨਾਂ ਨੇ ਬਾਲਕ ਸਰਪੰਚ ਸਾਹਿਬ ਨੇ ਵੀ ਕੀਤੀ ਗੱਲ ਤਾਂ ਉਹੀ ਕਰਨੀ ਆ।
ਜੀ।
ਧੰਨਵਾਦ ਪੰਜਾਬ ਸਰਕਾਰ ਦੇ, ਬਹੁਤ ਵਧੀਆ ਕੰਮ ਹੋਇਆ ਜੀ।
ਠੀਕ।